ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਦਲਜੀਤ ਅਜਨੋਹਾ, ਤੇ ਅਸੀਂ ਆਪਣੀ ਜਿਹੜੀ ਹ- ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਅਸੀਂ ਆਪਣੇ ਚੈਨਲ ਤੇ ਵੱਖ-ਵੱਖ ਸਮੇਂ ਤੇ ਉਹਨਾਂ ਸ਼ਖਸੀਅਤਾਂ ਨੂੰ ਲਿਆਈਏ ਜਿਹੜੇ ਲੋਕ ਕੁਝ ਸਮਾਜ ਲਈ ਕਰ ਰਹੇ ਆ ਜਾਂ ਕਰਨ ਦੀ ਚੇਸ਼ਟਾ ਕਰਦੇ ਆ ਜਾਂ ਕੁਝ ਕਰਨ ਦੇ ਵਿੱਚ ਉਪਰਾਲਾ ਕਰਦੇ ਆ ਜਾਂ ਲੋਕਾਂ ਦਾ ਸਹਿਯੋਗ ਕਰਦੇ ਆ। ਉਸੇ ਲੜੀ ਦੇ ਤਹਿਤ ਅੱਜ ਇੱਕ ਸ਼ਖਸੀਅਤ ਜਿਹੜੀ ਵੱਖਰੀ ਸ਼ਖਸੀਅਤ ਆ, ਜਿਹੜਾ ਇੱਕ ਗੁਣਾਂ ਦਾ ਸੁਮੇਲ ਕਹਿ ਸਕਦੇ ਆ, ਵੱਖ-ਵੱਖ ਗੁਣਾਂ ਦਾ ਸੁਮੇਲ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਦਰਸ਼ਕਾਂ ਦੀ ਕਚਹਿਰੀ ਵਿੱਚ ਲੈ ਕੇ ਆਏ ਆ, ਤਾਂ ਕਿ ਲੋਕ ਉਹਨਾਂ ਦੇ ਉਹਨਾਂ ਸੁਮੇਲ ਤੋਂ ਪ੍ਰੇਰਿਤ ਹੋ ਕੇ ਜੇ ਉਹ ਸਮਾਜ ਲਈ ਕੁਝ ਕਰਨਾ ਚਾਹੁੰਦੇ ਆ ਤਾਂ ਉਹ ਜ਼ਰੂਰ ਕਰ ਸਕਣ। ਅਸੀਂ ਉਸ ਸ਼ਖਸੀਅਤ ਨੂੰ ਆਪਣੇ ਅ, ਦਰਸ਼ਕਾਂ ਦੇ ਰੂਬਰੂ ਕਰਨ ਤੋਂ ਪਹਿਲਾਂ ਦੱਸ ਦਈਏ ਵੀ ਇਸ ਸ਼ਖਸੀਅਤ ਨੇ ਕੋਵਿਡ ਦੇ ਦੌਰਾਨ ਜਿੱਥੇ ਵੱਖ-ਵੱਖ ਆਪਣੇ ਅ, ਵੱਖਰੇ ਆਪਣੇ ਪੇਸ਼ੇ ਤੋਂ ਵੱਖਰੇ ਹੋ ਕੇ ਵੀ ਕੰਮ ਕੀਤਾ, ਨਾਲ ਦੀ ਨਾਲ ਕਲਾਕਾਰਾਂ ਦੇ ਨਾਲ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਆਪਣੇ ਪ੍ਰੋਫੈਸ਼ਨ ਦੇ ਨਾਲ ਵੀ ਕੰਮ ਕੀਤਾ ਤੇ ਨਾਟਕਾਂ ਦੇ ਨੁੱਕੜ ਨਾਟਕਾਂ ਰਾਹੀਂ ਵੀ ਆਪਣਾ ਨਾਮ ਕਮਾਇਆ, ਤੇ ਉਹ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਉਹ ਹਨ ਸਾਡੇ ਅਸ਼ੋਕ ਪੁਰੀ ਜੀ, ਤੇ ਗੱਲ ਕਰਾਂਗੇ ਉਹਨਾਂ ਦੇ ਨਾਲ ਵੀ ਉਹ ਕਦੋਂ ਤੋਂ ਇਸ ਪ੍ਰੋਫੈਸ਼ਨ ਦੇ ਵਿੱਚ ਆਏ ਨੇ ਤੇ ਇਸ ਪ੍ਰੋਫੈਸ਼ਨ ਦੇ ਦੌਰਾਨ ਵੱਖ-ਵੱਖ ਸਮੇਂ ਤੇ ਉਹਨਾਂ ਨੇ ਕਿਹੜੀਆਂ-ਕਿਹੜੀਆਂ ਫਿਲਮਾਂ 'ਚ ਕੰਮ ਕੀਤਾ, ਕਿਹੜੇ-ਕਿਹੜੇ ਐਕਟਰਾਂ ਦੇ ਨਾਲ ਕੰਮ ਕੀਤਾ ਤੇ ਹੁਣ ਕੋਵਿਡ ਨੂੰ ਲੈ ਕੇ ਉਹਨਾਂ ਨੇ ਕਿਹੜੇ-ਕਿਹੜੇ ਉਪਰਾਲੇ ਕੀਤੇ ਆ ਤਾਂ ਕਿ ਲੋਕ ਜਾਗਰੂਕ ਹੋ ਸਕਣ। ਅ, ਪੁਰੀ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਪਹਿਲਾਂ ਤੇ ਆਪਣੇ ਬਾਰੇ ਦੱਸੋ ਵੀ ਜਿਹੜੀ ਤੁਹਾਡੀ ਸ਼ਖਸੀਅਤ ਆ, ਤੁਸੀਂ ਕਦੋਂ ਤੋਂ ਇਸ ਵਿ- ਅ, ਜਿਹੜੇ ਪ੍ਰੋਫੈਸ਼ਨ ਦੇ ਵਿੱਚ ਆਏ ਹੋ ਤੇ ਕਦੋਂ ਤੋਂ ਇਸ ਜਿਹੜਾ ਲਾਈਨ ਦੇ ਨੂੰ ਜੁਆਇਨ ਕੀਤਾ?
ਅਜਨੋਹਾ ਜੀ, ਦੇਖੋ, ਸੱਚ ਗੱਲ ਇਹ ਹੈ ਕਿ ਮੈਂ ਮਾਲਵੇ ਦਾ ਰਹਿਣ ਵਾਲਾ, ਗਿੱਦੜਬਾਹਾ ਤੋਂ ਰਹਿਣ ਵਾਲਾ। ਉੱਨੀ ਸੌ ਸਤਾਸੀ ਚ ਮੈਂ ਤੁਹਾਡੇ ਕੋਲੇ ਇੱਥੇ ਹੁਸ਼ਿਆਰਪੁਰ ਚ ਆਇਆ।
ਜੀ।
ਉੱਨੀ ਸੌ ਸਤਾਸੀ ਚ ਮੇਰੇ ਆਉਣ ਦਾ ਕਾਰਨ ਸੀਗਾ ਸਿਹਤ ਵਿਭਾਗ ਚ ਮੇਰੀ ਅਪਾਇੰਟਮੈਂਟ, ਪਰ ਜਿੱਥੇ ਮੇਰਾ ਮਹਿਕਮੇ 'ਚ ਜਾਣਾ ਜ਼ਰੂਰੀ ਸੀ, ਨੌਕਰੀ ਕਰਨੀ ਜ਼ਰੂਰੀ ਸੀ, ਮੈਨੂੰ ਇਹ ਸੀ ਕਿ ਮੈਂ ਇੱਕ ਕੰਫਰਟ ਲਾਈਫ ਜਿਉਵਾਂ। ਉੱਥੇ ਨਾਲ ਹੀ ਮੇਰੀ ਜਿਹੜੀ ਕਮਿਟਮੈਂਟ ਸੀਗੀ ਉਹ ਨਾਟਕ ਨਾਲ ਸੀਗੀ। ਤੇ ਮੈਂ ਇਹ ਗੱਲ ਬੜੇ ਮਾਣ ਨਾਲ ਕਹਿ ਸਕਦਾ ਕਿ ਨਾਟਕ ਇੱਕ ਇਸ ਤਰ੍ਹਾਂ ਦੀ ਵਿਧਾ ਹੈ ਜਿਹੜੀ ਧਰਮ ਨੂੰ, ਰਾਜਨੀਤੀ ਨੂੰ ਤੇ ਸਮਾਜਿਕ ਵਰਤਾਰੇ ਨੂੰ ਵੀ, ਸਾਰਿਆਂ ਨੂੰ ਸੰਬੋਧਨ ਹੋ ਜਾਂਦੀ ਹੈ।
ਜੀ।
ਮੈਂ ਨੜਿਨਵੇਂ 'ਚ ਸਾਖਰਤਾ ਮੁਹਿੰਮ ਸ਼ੁਰੂ ਹੋਈ ਇੱਥੇ, ਭਾਰਤ ਗਿਆਨ ਵਿਗਿਆਨ ਸੰਮਤੀ ਬਣੀ, ਉਹਦੇ ਨਾਲ ਪਹਿਲੀ ਵਾਰ ਇੱਕ ਲੋੜ ਦਾ ਸਾਧਨ ਅਡਾਪਟ ਕਰਕੇ ਇੱਕ ਨੁੱਕੜ ਨਾਟਕ ਦਾ ਮਾਧਿਅਮ ਨੂੰ ਅਡਾਪਟ ਕੀਤਾ। ਲੋਕਾਂ ਨੂੰ ਨਾਰਮਲੀ ਲੱਗਦਾ ਕਿ ਗੁਰਸ਼ਰਨ ਸਿੰਘ ਨੁੱਕੜ ਨਾਟਕ ਕਰਦੇ ਸੀ, ਪਰ ਮੈਂ ਤਾਂ ਬਹੁਤ ਵਾਰੀ ਕਹਿੰਦਾ ਕਿ ਉਹ ਨੁੱਕੜ ਨਾਟਕ ਕਰਦੇ ਹੀ ਨਹੀਂ ਸੀਗੇ। ਉਹਨਾਂ ਦਾ ਇੱਕ ਥੜਾ ਨਾਟਕ ਸੀ, ਘੱਟ ਲੋੜਾਂ ਦਾ ਨਾਟਕ ਸੀ। ਪਰ ਅਸੀਂ ਨੜਿਨਵੇਂ 'ਚ ਇੱਕ ਪੂਰਨ ਵਿਧਾ 'ਚ ਨੁੱਕੜ ਨਾਟਕ ਸ਼ੁਰੂ ਕੀਤਾ, ਜਿਹੜਾ ਤਲਵਾੜੇ ਤੋਂ ਬਲਾਚੌਰ ਤੱਕ ਕੀਤਾ ਸੀਗਾ, ਤੇ ਉੱਥੋਂ ਅੱਜ ਤੱਕ ਕੰਟੀਨਿਊ ਪ੍ਰੋਸੈਸ ਚੱਲ ਰਿਹਾ।
ਜੀ।
ਤੇ ਇੱਕ ਗੱਲ ਮੈਂ ਹੋਰ ਵਧੀਆ ਦੱਸਣੀ ਚਾਹਨਾ ਕਿ ਭਾਵਾਂ ਦੀ ਹੁਣ ਤੱਕ ਮੈਂ ਕੋਈ ਵੀਹ ਦੇ ਕਰੀਬ ਫਿਲਮਾਂ ਫੀਚਰ ਕਰ ਲਈਆਂ। ਦਿਲ ਪਰਦੇਸੀ ਹੋ ਗਿਆ ਕਰ ਲਈ, ਦਿਲ ਸਾਡਾ ਲੁੱਟਿਆ ਗਿਆ ਕਰ ਲਈ, ਹੁਣੇ ਜਿਹੜੀ ਲੇਟੈਸਟ ਹੈ ਦੋ ਤਰੀਕ ਨੂੰ ਆ ਰਹੀ ਹੈ ਗੈਂਗਸਟਰ ਟੂ ਸਾਡੀ ਫਿਲਮ। ਪਰ ਇਸ ਦੇ ਨਾਲ ਹੀ ਮੈਨੂੰ ਨੁੱਕੜ ਨਾਟਕਾਂ 'ਚ, ਸਟੇਜ ਨਾਟਕ 'ਚ ਤੇ ਫਿਲਮ ਦੇ ਉੱਤੇ ਕੰਮ ਕਰਨਾ, ਸਾਰੇ ਮਾਧਿਅਮਾਂ ਦੇ ਨਾਲ ਨਾਲ ਮੈਨੂੰ ਸਮਾਜ ਸੇਵਾ, ਜਿਹੜੀ ਸਮਾਜ ਸੇਵਾ ਇਕੱਲੀ ਉਹ ਨਹੀਂ ਜਿਹੜੀ ਰਾਜਨੀਤਿਕ ਨੂੰ ਨਾ ਦੇਖੇ, ਜਿਹੜੀ ਧਰਮ ਨੂੰ ਨਾ ਦੇਖੇ, ਇਹਨਾਂ ਸਾਰੇ ਚੀਜ਼ ਨੂੰ ਦੇਖ ਕੇ ਭਾਵਾਂ ਦੀ ਉਹ ਕਰੋਨਾ ਦਾ ਕਾਲ ਹੋਵੇ ਤੇ ਭਾਵਾਂ ਦੀ ਕਿਸਾਨ ਅੰਦੋਲਨ, ਮੈਂ ਹਰ ਸਮੇਂ ਹਰ ਥਾਂ ਤੇ ਹਾਜ਼ਰ ਰਹਿਣਾ ਲੋਚਦਾ।
ਹਾਂ ਜੀ, ਪੁਰੀ ਸਾਹਿਬ, ਤੁਸੀਂ ਆਪਣੀ ਸ਼ਖਸੀਅਤ ਨੂੰ ਡਿਫਾਈਨ ਕਰਦੇ ਹੋਇਆਂ ਵੱਖ-ਵੱਖ ਜਿਹੜੀਆਂ ਗੱਲਾਂ ਦੱਸੀਆਂ, ਜਿਹਦੇ ਵਿੱਚ ਤੁਸੀਂ ਕੋਵਿਡ ਦੀ ਵੀ ਗੱਲ ਕੀਤੀ, ਕਿਸਾਨ ਅੰਦੋਲਨ ਦੀ ਵੀ ਗੱਲ ਕੀਤੀ, ਰਾਜਨੀਤੀ ਦੀ ਵੀ ਗੱਲ ਕੀਤੀ, ਨਾਟਕਾਂ ਦੀ ਵੀ ਗੱਲ ਕੀਤੀ, ਨੁੱਕੜ ਨਾਟਕਾਂ ਦੀ ਵੀ ਵੱਖ-ਵੱਖ ਸਮੇਂ ਤੇ ਫਿਲਮਾਂ ਦੀ ਵੀ ਗੱਲ ਕੀਤੀ ਔਰ ਵੱਖ-ਵੱਖ ਅਦਾਕਾਰਾਂ ਨਾਲ ਵੀ ਜਿਹੜਾ ਕੰਮ ਕੀਤਾ। ਤੇ ਤੁਸੀਂ ਇਹਨਾਂ ਵੱਖ-ਵੱਖ ਵਿਸ਼ਿਆਂ ਤੇ ਜਦੋਂ ਕੰਮ ਕਰਦੇ ਹੋ ਤੇ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਨੁੱਕੜ ਨਾਟਕ ਨੂੰ ਚੁਣਿਆ ਡਿਪਾਰਟਮੈਂਟ ਤੋਂ ਬਾਅਦ, ਤੁਹਾਡਾ ਮੁੱਖ ਵਿਸ਼ਾ ਜਿਹੜਾ ਆ ਕੀ ਮੌਜੂਦਾ ਹਾਲਾਤਾਂ ਨੂੰ ਦੇਖ ਕੇ ਹੁੰਦਾ ਹੈ ਜਾਂ ਕੰਟੀਨਿਊ ਹੀ ਤੁਸੀਂ ਆਪਣੇ ਮੁੱਦੇ ਨੂੰ ਰੱਖਦੇ ਹੋ?
ਨਹੀਂ, ਦੇਖੋ, ਮੇਰਾ ਇਹ ਹੈ ਕਿ ਮੈਨੂੰ ਇਹ ਲੱਗਦਾ ਕਿ ਕਿਸੇ ਬੰਦੇ ਦਾ ਵੀ ਬੋਲਣਾ, ਤੁਹਾਡੇ ਚੈਨਲ ਦਾ ਵੀ ਬੋਲਣਾ, ਲੋਕਾਂ 'ਚ ਆਵਾਜ਼ ਦਾ ਵੀ ਜਾਣਾ, ਉਹ ਯਥਾਰਥ ਨਾਲ, ਪ੍ਰੈਜ਼ੈਂਟ ਨਾਲ ਰਹਿਣਾ ਚਾਹੀਦਾ ਹੈਗਾ।
ਜੀ ਜੀ ਬਿਲਕੁਲ।
ਤੇ ਪਰ ਇੱਕ ਚੀਜ਼ ਜ਼ਰੂਰ ਹੈ ਵੀ ਇੱਕ ਕਲਾਕਾਰ ਹੈ ਜਿਹੜਾ ਨਾ, ਉਹਦੀ ਸੋਚ ਥੋੜ੍ਹੀ ਜਿਹੀ ਆਮ ਬੰਦਿਆਂ ਨਾਲੋਂ ਅਗਾਂਹ ਹੁੰਦੀ ਹੈ, ਪਹਿਲਾਂ ਸ਼ੁਰੂ ਹੋ ਜਾਂਦੀ ਹੈਗੀ, ਸਾਨੂੰ ਪਹਿਲਾਂ ਦਿਖਣ ਲੱਗ ਜਾਂਦਾ ਹੈਗਾ। ਜਿਵੇਂ ਹੁਣ ਭਾਵਾਂ ਦੀ ਰਾਜਨੀਤੀ ਪੰਜਾਬ ਦਾ ਇਲੈਕਸ਼ਨ ਤੋਂ ਰਿਹਾ ਆਉਂਦਾ ਹੈਗਾ, ਸਾਨੂੰ ਦਿਖਦਾ ਹੈਗਾ ਵੀ ਇਹ ਕਿਵੇਂ ਕਿਵੇਂ ਡੋਲਦੇ ਆ, ਕਿਹੜੇ ਗੱਡਿਆਂ 'ਚ ਬੈਠੇ ਨੇ ਤੇ ਕਿਹੜੇ ਟਰਾਲੀਆਂ 'ਚ ਬੈਠੇ ਨੇਗੇ, ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਉਹਦੀ ਪੋਸਟ ਪ੍ਰੋਡਕਸ਼ਨ ਜਦੋਂ ਇਹ ਖਤਮ ਹੋ ਜਾਂਦਾ, ਲੋਕਾਂ 'ਤੇ ਉਹਦਾ ਕੀ ਪ੍ਰਭਾਵ ਰਹਿੰਦਾ। ਸਾਡੇ ਨਾਟਕਾਂ ਦਾ ਵਿਸ਼ਾ ਇਹ ਹਮੇਸ਼ਾ ਬਣਿਆ ਰਹਿੰਦਾ। ਅਸੀਂ ਕਿਸਾਨ ਅੰਦੋਲਨ 'ਚ ਜਿੱਥੇ ਸੈਂਟਰ ਨੂੰ ਗਾਲਾਂ ਕੱਢਦੇ ਹਾਂ, ਜਿੱਥੇ ਹਿੰਦੁਸਤਾਨ ਦੀ ਰਾਜਨੀਤੀ ਨੂੰ ਦੁਰਕਾਰਦੇ ਹਾਂ, ਜਿੱਥੇ ਇੱਥੋਂ ਦੇ ਤਾਨਾਸ਼ਾਹ ਲੋਕਾਂ ਨੂੰ ਦੁਰਕਾਰਦੇ ਹਾਂ, ਉੱਥੇ ਅਸੀਂ ਦੇਸ਼ ਦੇ ਵਿਕਾਸ ਲਈ ਵੀ ਗੱਲ ਕਰਦੇ ਹਾਂ, ਉੱਥੇ ਅਸੀਂ ਕਿਸਾਨ ਨੂੰ ਪਾਣੀ ਬਚਾਉਣ ਲਈ ਵੀ ਪ੍ਰੇਰਦੇ ਹਾਂ, ਅਸੀਂ ਪੋਲਿਊਸ਼ਨ ਤੋਂ ਰੋਕਣ ਲਈ ਵੀ ਆਖਦੇ।
ਹਾਂ ਜੀ ਬਿਲਕੁਲ। ਤੁਸੀਂ ਗੱਲ ਕੀਤੀ ਕਿਸਾਨ ਅੰਦੋਲਨ ਦੀ। ਕਿਸਾਨ ਅੰਦੋਲਨ ਜਦੋਂ ਸ਼ੁਰੂ ਹੋ ਗਿਆ, ਹੁਣ ਸਾਲ ਤੋਂ ਵੀ ਵੱਧ ਸਮਾਂ ਹੋ ਗਿਆ। ਉਸ ਸਮੇਂ ਜਿਹੜੇ ਕਿਸਾਨ ਅੰਦੋਲਨਕਾਰੀ ਸੀਗੇ, ਇਹਨਾਂ ਨੇ ਇੱਕ ਬਹੁਤ ਸਟ੍ਰਿਕਟਲੀ ਐਲਾਨ ਕੀਤਾ ਸੀ ਵੀ ਇਸ ਅੰਦੋਲਨ ਦੇ ਵਿੱਚ ਕੋਈ ਵੀ ਪੋਲੀਟੀਕਲ ਪਾਰਟੀ, ਕੋਈ ਵੀ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਜਿਹੜਾ ਇਹਦੇ ਵਿੱਚ ਸ਼ਮੂਲੀਅਤ ਨਹੀਂ ਕਰੂਗਾ, ਜੇ ਕਰੂਗਾ ਤੇ ਕਿਸਾਨੀ ਝੰਡੇ ਦੇ ਹੇਠਾਂ ਹੀ ਕਰੂਗਾ। ਤੇ ਉਸ ਸਮੇਂ ਜਿਹੜੇ ਕਲਾਕਾਰ ਵੀਰ ਸੀਗੇ, ਸਭ ਤੋਂ ਪਹਿਲਾਂ ਕਿਸਾਨ ਅੰਦੋਲਨ ਦੀ ਜਿਹੜੀ ਮੁਹਿੰਮ ਨੂੰ ਚਲਾਉਣ ਦੇ ਵਿੱਚ, ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੀ ਗੱਲ ਕਰੀਏ ਤੇ ਉਹਦੇ ਵਿੱਚ ਕਲਾਕਾਰਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇ, ਛੱਬੀ ਜਨਵਰੀ ਦੀ ਘਟਨਾ ਤੋਂ ਬਾਅਦ ਕਲਾਕਾਰਾਂ ਤੇ ਕਿਸੇ ਤਰ੍ਹਾਂ ਦੇ ਕਿੰਤੂ ਪਰੰਤੂ ਵੀ ਹੋਣੇ ਸ਼ੁਰੂ ਹੋਏ, ਜਿਹੜੇ ਲੋਕਾਂ ਦੇ ਵਿੱਚ ਕਾਫੀ ਚਰਚਾ ਦਾ ਵਿਸ਼ੇ ਬਣੇ ਰਹੇ। ਤੇ ਹੁਣ ਇਸ ਵੇਲੇ ਉਹ ਜਿਹੜਾ ਕਿਸਾਨ ਅੰਦੋਲਨ ਆ, ਇਸ ਵੇਲੇ ਕਿਸਾਨ ਅੰਦੋਲਨ ਕਿੱਥੇ ਆ ਤੇ ਕਲਾਕਾਰਾਂ ਦਾ ਹੁਣ ਤੱਕ ਕਿੰਨਾ ਕੁ ਯੋਗਦਾਨ ਆ, ਕੀ ਪਹਿਲਾਂ ਸ਼ੁਰੂਆਤ ਜੋਗਾ ਹੀ ਆ ਤੇ ਹੁਣ ਅੱਗੇ ਤੋਂ ਪਹਿਲਾਂ ਨਾਲੋਂ ਕੋਈ ਵੱਧ ਆ?
ਦੇਖੋ, ਕਾਰਨ ਹੋਰ ਹੈਗਾ, ਤੁਹਾਡਾ ਪ੍ਰੈਸ ਨਾਲ, ਮੀਡੀਆ ਨਾਲ ਸੰਬੰਧ ਹੈਗਾ, ਤੇ ਇੱਕ ਚੀਜ਼ ਸਾਡੇ ਧਿਆਨ 'ਚ ਰਹਿੰਦੀ ਹੈ ਵੀ ਜਿਹੜਾ ਕ੍ਰਾਈਮ ਹੈ, ਜਿਹੜਾ ਬੈਡ ਨਿਊਜ਼ ਹੈ, ਉਹ ਫਰੰਟ ਪੇਜ 'ਤੇ ਆਉਂਦੀ ਹੈ, ਹੈ ਨਾ।
ਜੀ। ਜੀ ਜੀ
ਹੁੰਦਾ ਇਹ ਹੈ ਕਿ ਜਿਹੜਾ ਛੱਬੀ ਜਨਵਰੀ ਦਾ ਕਾਂਡ ਹੈਗਾ, ਉਹ ਜਿੱਥੇ ਕਲਾਕਾਰਾਂ ਦੇ ਲੇਖੇ ਲੱਗਿਆ, ਉਹ ਕਲਾਕਾਰਾਂ ਦੇ ਲੇਖੇ ਨਹੀਂ ਲੱਗਿਆ। ਕਲਾਕਾਰਾਂ ਦਾ ਇੱਕ ਜਿਹੜਾ ਗਰੁੱਪ ਹੈ, ਸੈਪਰੇਟਿਜ਼ਮ ਦਾ ਗਰੁੱਪ ਹੈ, ਉਹ ਉਹਨਾਂ ਦਾ ਲੇਖਾ ਸੀਗਾ। ਤੇ ਇਹਦੇ ਵਿੱਚ ਜਿਹੜੇ ਬਾਕੀ ਕਲਾਕਾਰਾਂ ਨੇ ਕੰਮ ਕੀਤਾ, ਭਾਵਾਂ ਭਾਵਾਂ ਦੀ ਉਹ ਨਿਰਮਲ ਸਿੱਧੂ ਬੋਲਿਆ, ਭਾਵਾਂ ਦੀ ਹੋਰ ਲੋਕ ਬੋਲੇ, ਉਹਨਾਂ ਦਾ ਚਰਚਾ ਇਸ ਲਈ ਸਾਨੂੰ ਅੱਜ ਦਿਖਾਈ ਨਹੀਂ ਦਿੰਦਾ ਕਿਉਂਕਿ ਸਾਡਾ ਨੈਗੇਟਿਵ ਤੇ ਧਿਆਨ ਹੈ।
ਜੀ ਜੀ।
ਕਲਾਕਾਰ ਅੱਜ ਵੀ ਉਸੇ ਤਰ੍ਹਾਂ ਥਾਂ ਥਾਂ ਤੇ ਤੁਰੇ ਹੋਏ ਆ। ਕਿ ਥੋੜ੍ਹੇ ਦਿਨ ਪਹਿਲਾਂ ਹੀ ਸਾਡੇ ਦੋਸਤ ਬਲਬੀਰ ਤੱਖੀ ਦੀ ਡੈਥ ਹੋਈ, ਉੱਥੇ ਅਸੀਂ ਇਕੱਠੇ ਹੋਏ, ਤਾਂ ਉੱਥੇ ਵੀ ਭਾਵਾਂ ਦੀ ਸੁਰਿੰਦਰ ਲਾਡੀ ਸੀਗਾ, ਭਾਵਾਂ ਦੀ ਹੋਰ ਦੋਸਤ ਸੀਗੇ, ਉਹ ਅੱਜ ਵੀ ਕਿਸਾਨਾਂ ਲਈ ਗਾ ਕੇ ਆਪਣੇ ਹੌਸਲੇ ਨੂੰ ਬੁਲੰਦ ਕਰ ਰਹੇ। ਤੇ ਅਸੀਂ ਵੀ ਦੇਸ਼ ਦੀ ਏਕਤਾ ਅਖੰਡਤਾ ਸਾਡੇ ਲਈ ਪਹਿਲਾ ਸੰਕਲਪ ਹੈ, ਇਹਦੇ ਤੋਂ ਦੂਜੇ ਪਾਸੇ ਜਾਣ ਦਾ ਕੋਈ ਏਜੰਡਾ ਨਹੀਂਗਾ। ਇਸ ਲਈ ਉਹ ਕਿਸਾਨ ਅੰਦੋਲਨ ਦੇ ਪਿੱਛੇ ਖੜ੍ਹੇ ਖੜ੍ਹੇ ਸਾਨੂੰ ਲੋਕ ਕਲਾਕਾਰ ਕਦੇ ਘੱਟ ਦਿਖਾਈ ਦਿੰਦੇ ਹੈਗੇ, ਅਤੇ ਜਿਹੜੇ ਲੋਕ ਦੂਸਰੇ ਪਾਸੇ ਖੜ੍ਹਦੇ ਨੇ, ਆਪੋਜ਼ਿਟ ਸਾਈਡ 'ਤੇ ਖੜ੍ਹਦੇ ਨੇ, ਉਹ ਕਈ ਵਾਰੀ ਜ਼ਿਆਦਾ ਦਿਖਦੇ ਨੇਗੇ। ਪਰ ਇਹ 'ਚ ਕੋਈ ਭੁਲੇਖਾ ਨਹੀਂ ਹੈ ਕਿ ਅੱਜ ਵੀ ਕਿਸਾਨ ਵੀ ਅਤੇ ਕਲਾਕਾਰ ਵੀ ਉਹ ਦੋਨੇ ਉੱਥੇ ਉਸੇ ਤਰ੍ਹਾਂ ਖੜ੍ਹੇ ਆ।
ਹਾਂ ਪੁਰੀ ਸਾਹਿਬ, ਆਪਾਂ ਫਿਲਮਾਂ ਦੀ ਗੱਲ ਕੀਤੀ ਸੀਗੀ, ਹੁਣ ਤੱਕ ਤੁਸੀਂ ਫਿਲਮਾਂ ਦੇ ਨਾਮ ਵੀ ਲਏ, ਪੰਜਾਬੀ ਫਿਲਮਾਂ ਦੇ ਨਾਮ ਵੀ ਲਏ, ਹਿੰਦੀ ਫਿਲਮਾਂ ਦੇ ਵੀ ਨਾਮ ਲਏ। ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਹੁਣ ਤੱਕ ਤੁਸੀਂ ਕਿਹੜੇ-ਕਿਹੜੇ ਅਦਾਕਾਰਾਂ ਨਾਲ ਕੰਮ ਕਰ ਚੁੱਕੇ ਹੋ?
ਦੇਖੋ, ਮੈਨੂੰ ਬਹੁਤ ਵਧੀਆ ਇਹ ਲੱਗਦਾ ਹੈਗਾ, ਮੈਂ ਕਦੇ ਵੀ ਕਿਸੇ DIRECTOR ਨੂੰ ਅਪਰੋਚ ਤਾਂ ਕੀਤੀ ਨਹੀਂ ਹੈ, ਅਤੇ ਜਿਹੜੇ ਵੀ ਡਾਇਰੈਕਟਰਸ ਨੇ ਲਿਆ ਮੈਨੂੰ ਹੁਣ ਵੀਹ ਬਾਈ ਪੱਚੀ ਫਿਲਮਾਂ 'ਚ, ਉਹਨਾਂ ਨੇ ਉਦੋਂ ਹੀ ਲਿਆ ਵੀ ਜਦੋਂ ਮੈਂ ਉਹਦੇ ਲਈ ਵੈਲ ਫਿੱਟ ਸੀਗਾ। ਮੈਂ ਸਭ ਤੋਂ ਪਹਿਲਾਂ ਜਦੋਂ ਸ਼ੇਰੇ ਹੋਰਿਆਂ ਨਾਲ ਫਿਲਮਾਂ ਕਰ ਰਿਹਾ ਸੀਗਾ, ਤਾਂ ਉਸ ਦੇ ਨਾਲ ਹੀ ਜਦੋਂ ਹੀਰ ਰਾਂਝਾ ਕਰਨ ਲੱਗਿਆ ਤਾਂ ਮੇਰੇ ਸ਼ਾਟ 'ਚ ਨੀਰੂ ਬਾਜਵਾ, ਹਰਭਜਨ ਮਾਨ, ਗੁੱਗੂ ਗਿੱਲ, ਇਹ ਤਿੰਨੇ ਉਹ ਫਰੇਮ 'ਚ ਵੀ ਸੀ ਜਿਹ 'ਚ ਫਰੇਮ 'ਚ ਮੈਂ ਲੀਡ ਕਰ ਰਿਹਾ ਸੀਗਾ।
ਜੀ। ਓਕੇ।
ਜਦੋਂ ਮੈਂ ਦਿਲ ਪਰਦੇਸੀ ਹੋ ਗਿਆ ਕੀਤੀ ਤਾਂ ਰਜ਼ਾ ਮੁਰਾਦ, ਅਸੀਂ ਸਾਰੇ ਇਕੱਠੇ ਸੀਗੇ। ਬੰਬੇ ਮੈਂ ਸ਼ੂਟ ਕਰ ਰਿਹਾ ਸੀ ਤਾਂ ਪ੍ਰੀਕਸ਼ਿਤ ਸਾਹਨੀ ਜੀ ਹੱਸਦੇ ਹੈ, ਕਹਿੰਦੇ ਯਾਰ ਮੈਂ ਰਜ਼ਾ ਮੁਰਾਦ ਘਰੋਂ ਉੱਠ ਕੇ ਆ ਗਏ, ਤੂੰ ਪੰਜਾਬ 'ਚੋਂ ਸਪੈਸ਼ਲ ਆਇਆ ਹੈਗਾ। ਤਾਂ ਜੇ ਮੈਂ ਜਦੋਂ ਨਮਸਤੇ ਇੰਗਲੈਂਡ ਫਿਲਮ ਕੀਤੀ ਤਾਂ ਅਰਜਨ ਕਪੂਰ ਹੋਰੇ, ਪ੍ਰਤੀਨਿਧੀ ਚੋਪੜਾ ਹੋਰੇ, ਲੋਕ ਉਹਨਾਂ ਨਾਲ ਫੋਟੋ ਖਿਚਾਉਣ ਭੱਜਦੇ ਸੀ, ਪਰ ਮੇਰੇ ਉਹ ਫਰੇਮ 'ਚ ਮੇਰੇ ਨਾਲ ਸੀਗੇ। ਮੈਨੂੰ ਵੱਡੇ ਤੋਂ ਵੱਡੇ ਆਰਟਿਸਟਾਂ ਨਾਲ ਅਤੇ ਛੋਟੇ ਤੋਂ ਛੋਟੇ ਆਰਟਿਸਟਾਂ ਨਾਲ ਕੰਫਰਟ ਲੱਗਦਾ ਹਮੇਸ਼ਾ ਹੀ, ਪਰ ਇਹ ਮਾਣ ਵੀ ਲੱਗਦਾ ਹੈਗਾ ਵੀ ਅਸੀਂ ਉਹਨਾਂ ਲੋਕਾਂ ਦੇ ਨਾਲ ਸਾਂਝ ਕਰ ਰਹੇ ਹੁੰਦੇ।
ਸਰ, ਕੋਵਿਡ ਦੇ ਦੌਰਾਨ ਤੁਸੀਂ ਗੱਲ ਕੀਤੀ ਸੀ, ਕੋਵਿਡ ਉੱਨੀ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਵੱਖ-ਵੱਖ ਥਾਵਾਂ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਹਰ ਤਰ੍ਹਾਂ ਦਾ ਸੰਭਵ ਉਪਰਾਲਾ ਕੀਤਾ ਗਿਆ। ਤੁਸੀਂ ਵੀ ਨੁੱਕੜ ਨਾਟਕਾਂ ਰਾਹੀਂ ਲੋਕਾਂ ਨੂੰ ਉਪਰਾਲਾ ਕੀਤਾ ਗਿਆ। ਇੱਕ ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਆ ਜਿਹੜਾ ਸਾਡਾ ਪਾਣੀ ਨੂੰ ਲੈ ਕੇ, ਕਿਉਂਕਿ ਪਾਣੀ ਨੂੰ ਵੱਖ-ਵੱਖ ਪਾਰਟੀਆਂ ਵੱਲੋਂ, ਵੱਖ ਜਿਹੜੇ ਸਮਾਜਿਕ ਸੰਸਥਾਵਾਂ ਵੱਲੋਂ ਵੀ ਪਾਣੀ ਨੂੰ ਜਿਹੜਾ ਪਾਣੀ ਧਰਤੀ ਦੇ ਥੱਲੇ ਖਤਮ ਹੁੰਦਾ ਰਿਹਾ, ਉਹਦੇ ਲਈ ਵੀ ਤੁਸੀਂ ਲੋਕਾਂ ਨੂੰ ਇੱਕ ਉਪਰਾਲਾ ਕਰਦੇ ਹੋ ਨੁੱਕੜ ਨਾਟਕਾਂ। ਉਹ ਤੁਸੀਂ ਕਦੋਂ ਤੋਂ, ਕਿਸ ਦਾ ਤੁਹਾਡੇ ਜ਼ਿਹਨ ਦੇ ਵਿੱਚ ਜਿਹੜੀ ਆ ਗੱਲ, ਕਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਪ੍ਰੇਰਿਤ ਕਰਦੇ ਹੋ ਕਿ ਜਿਹੜਾ ਪਾਣੀ ਹੈ, ਸੇਵ ਵਾਟਰ, ਇਹ ਕਿਵੇਂ ਕਿਸ ਤਰ੍ਹਾਂ ਇਹ ਤੁਹਾਡੀ ਮੁਹਿੰਮ ਹੈ ਜੀ?
ਬਿਲਕੁਲ, ਜਿਹੜੀ ਇਹ ਗੱਲ ਹੈ ਨਾ ਵੀ ਆਪਾਂ ਕਿਵੇਂ ਸੋਚਦੇ ਹਾਂ।
ਜੀ
ਦੇਖੋ, ਜਿਹੜਾ ਪੰਜਾਬੀ ਜੀਵਨ ਹੈ ਜਾਂ ਕਹਿ ਲਓ ਨਾਰਥ ਇੰਡੀਆ ਦਾ ਜੀਵਨ ਹੈ, ਜਾਂ ਐਂ ਕਹਿ ਲਓ ਕਿ ਜਿਹੜਾ ਵਿਸ਼ਵ 'ਚ ਪੰਜਾਬੀਆਂ ਦਾ ਦਿਖਣਾ ਹੈ, ਦਿੱਖ ਹੈ ਉਹਨਾਂ ਦੀ, ਉਹਨਾਂ ਕੋਲ ਇੱਕੋ ਹੀ ਮੀਟਰ ਹੈ, ਬਾਬੇ ਨਾਨਕ ਦਾ ਮੀਟਰ ਹੈ। ਜਦੋਂ ਵੀ ਅਸੀਂ ਜੀਵਨ 'ਚ ਵਿਚਰਦੇ ਹਾਂ ਤਾਂ ਸਾਨੂੰ ਉਹਦੇ ਸੁਨੇਹੇ ਮਿਲਦੇ ਆ। ਜੇ ਬਾਬਾ ਕਹਿੰਦਾ ਕਿ ਪਹਿਲਾਂ ਪਾਣੀ ਜੀਓ ਹੈ, ਤਾਂ ਸਾਨੂੰ ਪਹਿਚਾਨਣ ਦੀ ਜ਼ਰੂਰਤ ਹੈ। ਮੈਂ ਪਿਛਲੇ ਨਾਟਕ 'ਚ ਜਦੋਂ ਕੰਮ ਕਰ ਰਿਹਾ ਸੀ ਤਾਂ ਮੈਂ ਕਹਿ ਰਿਹਾ ਸੀ ਕਿ ਕੁਦਰਤ ਨੇ ਬੈਂਕ ਰੂਪੀ, ਜਿਵੇਂ ਅਸੀਂ ਬੈਂਕ 'ਚ ਲੋਕਰ ਲੈਂਦੇ ਆਂਗੇ, ਉਸੇ ਤਰ੍ਹਾਂ ਜ਼ਮੀਨ ਦੇ ਵਿੱਚ ਪਾਣੀ ਇੰਨਾ ਜੋੜ ਕੇ ਸਾਨੂੰ ਦਿੱਤਾ ਹੈਗਾ, ਪਰ ਅਸੀਂ ਅਗਲੀਆਂ ਪੀੜ੍ਹੀਆਂ ਨੂੰ ਨਹੀਂ ਦੇ ਸਕਾਂਗੇ ਕਿਉਂਕਿ ਜਿਹੜਾ ਸਾਡਾ ਵਰਤਾਰਾ ਹੈ ਜਿੱਧਰ ਨੂੰ ਅਸੀਂ ਤੁਰੇ ਹੋਏ ਹਾਂ, ਅਤੇ ਅਸੀਂ ਇਹ 'ਚ ਅਚੇਤ ਨਹੀਂ ਤੁਰੇ। ਕਿਸਾਨ ਜੇ ਅਸੀਂ ਕਹੀਏ ਨਾ ਕਿ ਜੀਰੀ ਬਹੁਤ ਲਾ ਕੇ ਬਹੁਤ ਪਾਣੀ ਜ਼ਮੀਨ 'ਚੋਂ ਚਾਰ ਸੌ ਫੁੱਟ ਤੋਂ ਕੱਢ ਲਿਆ, ਛੇ ਸੌ ਫੁੱਟ ਤੋਂ ਕੱਢ ਲਿਆ, ਉਹ ਸਰਕਾਰੋ ਤੁਸੀਂ ਐਡੇ ਐਡੇ ਟਿਊਬਵੈੱਲ ਲਗਾਏ ਨੇ।
ਜੇ ਪੋਲਿਊਸ਼ਨ ਦਾ ਤੁਸੀਂ ਰੌਲਾ ਪਾਉਂਦੇ ਹੋ, ਜਿਹੜਾ ਦੋ ਦਿਨ ਦਾ ਪੋਲਿਊਸ਼ਨ ਹੈ ਉਹਦਾ ਤਾਂ ਤੁਸੀਂ ਰੌਲਾ ਪਾਉਂਦੇ, ਜਿਹੜਾ ਪੰਜ ਪਰਸੈਂਟ ਹੈ, ਸੱਤ ਪਰਸੈਂਟ ਹੈ ਕਿਸਾਨਾਂ ਦਾ, ਉਹ ਜਿਹੜਾ ਫੈਕਟਰੀਆਂ ਦਾ ਅੱਸੀ ਪਰਸੈਂਟ ਪੋਲਿਊਸ਼ਨ ਹੈ ਉਹਦੇ ਲਈ ਤੁਸੀਂ ਚੁੱਪ ਹੋ। ਮੈਨੂੰ ਇਹ ਲੱਗਦਾ ਹੁੰਦਾ ਕਿ ਜੇ ਬਾਬਾ ਨਾਨਕ ਕਹਿੰਦਾ ਸੋ ਕਿਉ ਮੰਦਾ ਆਖੀਏ, ਤਾਂ ਮੈਨੂੰ ਹਿੰਦੁਸਤਾਨ ਦਾ ਹਰ ਉਹ ਬੱਚਾ ਦਿਖਦਾ ਜਿਹੜਾ ਅੱਜ ਜੰਮਦਾ ਹੈ ਤੇ ਉਹਨਾਂ 'ਚ ਜਦੋਂ ਕੁੜੀ ਰੂਪ ਹੁੰਦਾ ਹੈਗਾ। ਜਦੋਂ ਮੈਂ ਕਹਿੰਦਾ ਕਿ ਪਹਿਲਾਂ ਪਾਣੀ ਜੀਓ ਹੈ, ਬਾਬਾ ਕਹਿੰਦਾ ਹੈ, ਤਾਂ ਮੈਨੂੰ ਇਹ ਲੱਗਦਾ ਕਦੇ ਵੀ ਬਾਬਾ ਸਿੱਧੇ ਸੁਨੇਹੇ ਦਿੰਦਾ ਤੇ ਉਹਨਾਂ 'ਤੇ ਸਾਨੂੰ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ।
ਜੀ ਬਿਲਕੁਲ। ਪੁਰੀ ਸਾਹਿਬ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਇਹ ਗੱਲਬਾਤ ਕਰਦੇ, ਸਮਾਜ ਦੇ ਵੱਖ-ਵੱਖ ਮੁੱਦਿਆਂ ਤੇ ਗੱਲ ਕੀਤੀ। ਇਹ ਤੁਸੀਂ ਸਮੇਂ-ਸਮੇਂ ਤੇ ਜਿਹੜੇ ਸਮਾਜ ਦੇ ਜਨਹਿੱਤ ਦੇ ਵੀ ਕੰਮ ਕਰਦੇ ਹੋ ਤੇ ਅਲਾਇੰਸ ਕਲੱਬ ਜਿਹੜਾ ਆ ਉਹਦੇ ਵੀ ਇੱਕ ਇੱਕ ਨੌਂ ਦੇ ਵੀ ਤੁਸੀਂ ਰਿਪਰੈਜ਼ੈਂਟ ਹੋ, ਗਵਰਨਰ ਵੀ ਰਹੇ ਹੋ ਤੇ ਵੱਖ-ਵੱਖ ਉਹਨਾਂ ਦੇ ਜਿਹੜੇ ਅਹੁਦਿਆਂ ਤੇ ਵੀ ਕੰਮ ਕਰਦੇ ਹੋ ਤੇ ਵਿਦੇਸ਼ ਦੇ ਵਿੱਚ ਵੀ ਤੁਸੀਂ ਅਕਸਰ ਜਾਂਦੇ ਰਹਿੰਦੇ ਹੋ, ਚਾਹੇ ਤੁਸੀਂ ਆਪਣੇ ਫਿਲਮੀ ਕਰੀਅਰ ਨੂੰ ਲੈ ਕੇ ਜਾਵੋ ਜਾਂ ਤੁਸੀਂ ਆਪਣੇ ਜਨਹਿੱਤ ਦੇ ਕਿਸੇ ਮੁੱਦੇ ਲਈ ਜਾਓ। ਤੇ ਜਿਹੜਾ ਅਲਾਇੰਸ ਕਲੱਬ ਆ, ਜਿਹੜਾ ਅਲਾਇੰਸ ਕਲੱਬ ਰਾਹੀਂ ਤੁਸੀਂ ਕਿਹੜੇ-ਕਿਹੜੇ ਲੋਕਾਂ ਨੂੰ, ਜਿਹੜੇ ਨੀਡੀ ਲੋਕ ਆ, ਤੁਸੀਂ ਕਿਸ ਤਰ੍ਹਾਂ ਨਾਲ ਉਹਨਾਂ ਨੂੰ ਮੋਬਿਲਾਈਜ਼ ਕਰਦੇ ਹੋ ਜਾਂ ਕਿਸ ਤਰ੍ਹਾਂ ਉਹਨਾਂ ਦੀ ਮਾਇਕ ਸਹਾਇਤਾ ਕਰਦੇ ਹੋ?
ਦੇਖੋ, ਇੱਕ ਤਾਂ ਇਹ ਹੈ ਕਿ ਜੀਵਨ 'ਚ ਸਾਡੇ ਲੋਕਾਂ ਨੂੰ ਸਾਡੇ ਪਾਕਟ ਦਾ ਅਹਿਸਾਸ ਨਹੀਂ ਹੈ। ਅਸੀਂ ਸੋਚਦੇ ਹਾਂ ਕਿ ਜਿਹੜਾ ਇਹ ਅਸੀਂ ਪੰਜਾਹ ਰੁਪਏ ਦਾ ਪਰਸ ਲਿਆਂਦਾ, ਇਹਦੇ ਵਿੱਚ ਕਿੰਨੇ ਪੈਸੇ ਹੈ। ਅਸੀਂ ਇਹ ਭੁੱਲ ਜਾਂਦੇ ਹਾਂ ਕਿ ਸਾਡੇ ਸਰੀਰ, ਇੱਕ ਮਨੁੱਖ ਹੈ ਜਿਹੜਾ ਬਣਿਆ, ਇਹ ਅਰਬਾਂ ਖਰਬਾਂ ਰੁਪਏ 'ਚ ਨਹੀਂ ਬਣਦਾ। ਸਾਨੂੰ ਕਦੇ ਕਦੇ ਐਂ ਲੱਗਦਾ ਕਿ ਲੋਕ ਭੁੱਖ ਨੰਗ ਨਾਲ ਲੜ ਰਹੇ ਆ। ਥੋੜ੍ਹੇ ਦਿਨ ਪਹਿਲਾਂ ਹੁਸ਼ਿਆਰਪੁਰ 'ਚ ਨਾ ਇੱਕ ਕੂੜੇ ਦੇ ਡੱਬੇ 'ਚ ਇੱਕ ਬੱਚਾ ਮਿਲਿਆ, ਤੇ ਉਹ ਜਦੋਂ ਬੱਚਾ ਮਿਲਿਆ ਤਾਂ ਉਹਨੂੰ ਜਿਹੜਾ ਏਐਸਆਈ ਲੈ ਕੇ ਉਹਨੂੰ ਥਾਣੇ ਵਿੱਚ ਹਸਪੀਟਲ 'ਚ ਆਇਆ, ਉਸ ਤੋਂ ਬਾਅਦ ਥਾਣੇ ਦੀ ਕਾਰਵਾਈ ਹੋਈ, ਐਸਐਸਪੀ ਨੇ ਜਾਣਿਆ, ਡੀਸੀ ਨੇ ਜਾਣਿਆ, ਤਾਂ ਪਤਾ ਲੱਗਿਆ ਉਸ ਏਐਸਆਈ ਕੋਲੇ, ਬਲਬੀਰ ਹੈ ਉਹਨਾਂ ਦਾ ਨਾਮ, ਉਹਨਾਂ ਕੋਲੇ ਆਪਣੇ ਵੀ ਪੱਚੀ ਸਾਲਾਂ ਤੋਂ ਬੱਚਾ ਹੈ ਨਹੀਂ।
ਜੀ।
ਤੇ ਜਦੋਂ ਇਹ ਗੱਲ ਬਾਹਰ ਆਈ ਤਾਂ ਅਸੀਂ ਐਕਸਪੋਜ਼ ਕੀਤਾ ਵੀ ਅਡਾਪਟ ਕਰਨਾ ਜਿਹੜਾ ਬੱਚਿਆਂ ਨੂੰ ਹੈ ਇਹ ਵੱਡਾ ਕੰਮ ਹੈ। ਅਲਾਇੰਸ ਕਲੱਬ ਨੂੰ ਇਹ ਅਡਾਪਟ ਕਰਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਸੁਵਿਧਾ ਨਾਲ ਬੱਚੇ ਮਿਲ ਸਕਣ। ਤੁਸੀਂ ਹੈਰਾਨ ਹੋਣਾ, ਸਾਂਦਰੇ ਤੋਂ ਇੱਕ ਆਦਮੀ ਉਦੋਂ ਹੀ ਆ ਗਿਆ, ਕਹਿੰਦਾ ਮੈਂ ਦਸ ਲੱਖ ਰੁਪਇਆ ਬੱਚੇ ਦੇ ਨਾਲ ਡਿਪੋਜ਼ਿਟ ਕਰ ਦਿੰਦਾ, ਮੈਨੂੰ ਬੱਚਾ ਦੇ ਦਿਓ, ਮੇਰੀ ਸਾਰੀ ਪ੍ਰਾਪਰਟੀ ਇਹਦੀ, ਮੇਰੇ ਪੰਦਰਾਂ ਸਾਲ ਹੋ ਗਏ ਬੱਚਾ ਹੈ ਨਹੀਂਗਾ।
ਗਾਓ
ਉਦੋਂ ਪਤਾ ਲੱਗਿਆ ਬੱਚੇ ਦੀ ਕੀਮਤ ਕੀ ਹੈ। ਮੈਂ ਇੱਕ ਐਕਸਰਸਾਈਜ਼ ਕੀਤੀ ਫੇਸਬੁੱਕ ਤੇ, ਮੈਨੂੰ ਅਮਰੀਕਾ ਤੋਂ ਫੋਨ ਆ ਗਿਆ ਕਿ ਸਾਨੂੰ ਬੱਚਾ ਕਿਵੇਂ ਮਿਲ ਸਕਦਾ ਹੈਗਾ। ਅਸੀਂ ਇਹ ਅਹਿਮੀਅਤ ਨੂੰ ਸਮਝ ਨਹੀਂ ਰਹੇ। ਤੇ ਮੈਂ ਅਲਾਇੰਸ ਕਲੱਬ ਤੋਂ ਇਹ ਕਹਿੰਦਾ ਕਿ ਹਰ ਇੱਕ ਨੂੰ ਅਹਿਸਾਸ ਹੋ ਜਾਏ, ਅਸੀਂ ਬਹੁਤ ਵੱਡੇ ਪੂਰਕ ਹਾਂ। ਜਦੋਂ ਕੋਈ ਐਕਸੀਡੈਂਟ ਹੁੰਦਾ, ਉੱਥੇ ਕੋਈ ਮਰਨ ਲੱਗਦਾ, ਉਹਨੂੰ ਚੁੱਕਣ ਲਈ, ਹਸਪਤਾਲ ਪਹੁੰਚਾਉਣ ਲਈ ਪੈਸੇ ਨਹੀਂ ਲੱਗਦੇ, ਤੁਸੀਂ ਉਹਨੂੰ ਸੇਵਾ ਪ੍ਰੋਵਾਈਡ ਕਰੋ। ਵੀ ਨੀਡ ਹੈਂਡਸ, ਸਾਨੂੰ ਹੱਥ ਚਾਹੀਦੇ ਨੇ। ਇਹ ਰਾਜਨੀਤਿਕ ਲੋਕਾਂ ਨੇ ਆਪਣੇ ਹੱਥ ਬੰਨੇ ਹੋਏ ਹੈ ਤੇ ਲੋਕਾਂ ਦੇ ਦਿਮਾਗ ਨੂੰ ਰੱਸੇ ਪਾ ਕੇ ਵੱਡੀਆਂ ਕਾਨਫਰੰਸਾਂ ਵੱਲ ਦੌੜਾਇਆ ਹੋਇਆ ਹੈਗਾ। ਅਸੀਂ ਆਪਣੇ ਏਰੀਏ 'ਚ ਆਪਣੇ ਲੋਕਾਂ ਦੀ ਸੇਵਾ ਕਰਨੀ ਹੈ, ਤੇ ਜੇ ਅਸੀਂ ਉਹ ਕਰ ਲਾਂਗੇ ਤਾਂ ਉਹਦੇ ਨਾਲ ਸਮਾਜ ਦਾ ਇੱਕ ਵਧੀਆ ਵਿਕਾਸ ਹੋ ਸਕੂਗਾ।
ਬਹੁਤ ਵਧੀਆ ਪੁਰੀ ਸਾਹਿਬ, ਆਪਾਂ ਗੱਲਬਾਤ ਕੀਤੀ, ਤੁਸੀਂ ਵੱਖ-ਵੱਖ ਮੁੱਦਿਆਂ ਤੇ ਸਾਡੇ ਨਾਲ ਗੱਲ ਕੀਤੀ ਤੇ ਆਖਰ ਦੇ ਵਿੱਚ ਤੁਸੀਂ ਸਾਡੇ ਲੋਕਾਂ ਨੂੰ, ਜਿਵੇਂ ਤੁਸੀਂ ਵੱਖ-ਵੱਖ ਅ, ਸੰਸਥਾਵਾਂ ਦੇ ਨਾਲ ਜੁੜੇ ਹੋਏ ਹੋ, ਅ, ਜਨਹਿਤ ਦੇ ਕੰਮ ਕਰਦੇ ਹੋ, ਹਮੇਸ਼ਾ ਤਤਪਰ ਰਹਿੰਦੇ ਹੋ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਹੜਾ ਮੌਜੂਦਾ ਹਾਲਾਤਾਂ ਦੇ ਵਿੱਚ ਜਿੱਥੇ ਕੋਵਿਡ ਚੱਲ ਰਿਹਾ, ਬਲੈਕ ਫੰਗਸ, ਯੈਲੋ ਫੰਗਸ ਜਾਂ ਵਾਈਟ ਫੰਗਸ ਜਾਂ ਹੋਰ ਤਰ੍ਹਾਂ ਦੀਆਂ ਕਈ ਤਰਾਸਦੀਆਂ ਸਮਾਜ ਦੇ ਵਿੱਚ ਆ ਰਹੀਆਂ, ਉਹਨਾਂ ਤੋਂ ਕਿਸ ਤਰ੍ਹਾਂ ਲੋਕ ਬਚੇ ਜਾ ਸਕਣ, ਕਿਸ ਤਰ੍ਹਾਂ ਉਹਨਾਂ ਨੂੰ ਜਾਗਰੂਕ ਕੀਤਾ, ਕੀ ਅ, ਤੁਸੀਂ ਸੰਦੇਸ਼?
ਦੇਖੋ, ਮੈਂ ਇੱਕ ਗੱਲ ਸਾਡੇ ਸਾਰੇ ਲੋਕਾਂ ਨਾਲ ਸਾਂਝੀ ਕਰਨੀ ਚਾਹਨਾ ਕਿ ਇੱਕ ਤਾਂ ਇਹ ਕਿ ਅਸੀਂ ਬਹੁਤ ਸਸ਼ਕਤ ਹਾਂ, ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਗਰੀਬ ਤੋਂ ਗਰੀਬ ਬੰਦਾ ਸਮਾਜ ਲਈ ਬਹੁਤ ਵੱਡਾ ਕੰਮ ਕਰ ਸਕਦਾ ਹੈ। ਦੂਜੀ ਗੱਲ, ਜਿਹੜਾ ਟੋਟਲ ਮੀਡੀਏ ਨੇ, ਟੋਟਲ ਸਰਕਾਰਾਂ ਨੇ ਹਨੇਰ ਫੈਲਾਇਆ, ਉਸ ਤੋਂ ਬਚਣ ਦੀ ਜ਼ਰੂਰਤ ਹੈ। ਉਹਨੂੰ ਇਗਨੋਰ ਕਰਨ ਦੀ ਜ਼ਰੂਰਤ ਨਹੀਂ, ਉਸ ਤੋਂ ਬਚਣ ਦੀ ਜ਼ਰੂਰਤ ਹੈ, ਪਰ ਉਹਨਾਂ ਦਿਸ਼ਾਵਾਂ ਦੇ ਵਿੱਚ ਤੁਰਨਾ ਪਏਗਾ। ਜਦੋਂ ਅਜਨੋਹਾ ਜੀ ਖੇਤ 'ਚ ਮੀਂਹ ਆ ਜਾਂਦਾ, ਗੜੇ ਪੈਂਦੇ ਨੇ, ਤਾਂ ਅਸੀਂ ਉਦੋਂ ਦਰਖਤ ਲੱਭਦੇ ਹਾਂ, ਅਸੀਂ ਦਰਖਤ ਦੀ ਓਟ ਲੈ ਲਈਏ। ਤਾਂ ਮੈਂ ਇਹ ਚਾਹੁੰਦਾ ਕਿ ਇਹ ਜਿਹੜਾ ਸਾਰੀ ਦੁਨੀਆ 'ਤੇ ਕਾਲਾ ਸਮਾਂ ਚੱਲ ਰਿਹਾ ਹੈਗਾ, ਕਾਲਾ ਦੌਰ ਚੱਲ ਰਿਹਾ ਹੈ, ਇਹ 'ਚ ਤੁਹਾਨੂੰ ਬਾਬਾ ਨਾਨਕ ਇੱਕ ਸੁਚੇਤ ਸੁਨੇਹਾ ਦਿੰਦਾ ਹੈਗਾ। ਤੁਸੀਂ ਕੋਈ ਵੀ ਕੰਮ ਕਰਨਾ ਹੈ, ਉਹਦੇ ਮੀਟਰ ਨਾਲ ਫਿਕਸ ਕਰਕੇ ਦੇਖੋ, ਅਤੇ ਜਦੋਂ ਤੁਸੀਂ ਉਹ ਕੰਮ ਕਰੋਗੇ ਫਿਰ ਸਮਾਜ ਦਾ, ਤੁਹਾਡੇ ਪਿੰਡ ਦਾ, ਤੁਹਾਡੇ ਘਰ ਦਾ, ਸਾਰਿਆਂ ਦਾ ਵਿਕਾਸ ਹੋ ਸਕੂਗਾ। ਕਿਸਾਨ ਅੰਦੋਲਨ ਦੀ ਸਪੋਰਟ ਕਰੋ ਸਾਰੇ। ਕਰੋਨਾ ਤੋਂ ਬਚਣ ਦੀ ਜ਼ਰੂਰਤ ਹੈ। ਕਰੋਨਾ ਹੈ, ਭਾਵਾਂ ਦੀ ਕਰੋਨਾ ਦੇ ਉੱਤੇ ਸਰਕਾਰਾਂ ਹਜੇ ਟੈਸਟ ਹੀ ਕਰ ਰਹੀਆਂ ਨੇ, ਤੁਸੀਂ ਉਸ ਤੋਂ ਭੱਜ ਨਹੀਂ ਸਕਦੇ। ਅਸੀਂ ਕਹਿੰਦੇ ਸੀ ਕਿ ਵੈਕਸੀਨ ਹੈ ਜਿਹੜੀ ਸੁਧਾ ਡਰਾਮਾ ਹੈ, ਪਰ ਨਾਲ ਦੀ ਨਾਲ ਇਹ ਹੈ ਅਸੀਂ ਦੁਆਬੇ ਦੇ ਲੋਕ ਹਾਂ ਜਿਨ੍ਹਾਂ ਨੇ ਯੂਰਪ 'ਚ ਜਾਣਾ ਹੈ, ਹੋਰ ਥਾਵਾਂ 'ਤੇ ਜਾਣਾ ਹੈ, ਯਾਰ ਉੱਥੇ ਅਸੀਂ ਨਹੀਂ ਜਾ ਪਾਵਾਂਗੇ। ਇਸ ਲਈ ਹਨੇਰੇ 'ਚ ਨਹੀਂ, ਅੱਖਾਂ ਖੋਲ੍ਹ ਕੇ ਸਮਾਜ 'ਚ ਜੀਓ, ਅਤੇ ਅਸੀਂ ਜੇ ਅੱਖਾਂ ਖੋਲ੍ਹ ਕੇ ਲੋਕਾਂ ਲਈ ਤੁਰਾਂਗੇ ਫਿਰ ਇਹ ਸਮਾਜ ਦਾ ਸੱਚਮੁੱਚ ਵਧੀਆ ਵਿਕਾਸ ਹੋ ਸਕੇਗਾ।
ਬਹੁਤ ਬਹੁਤ ਧੰਨਵਾਦ ਅ, ਅਸ਼ੋਕ ਪੁਰੀ ਜੀ। ਅ, ਦੋਸਤੋ, ਇਹ ਸਨ ਅਸ਼ੋਕ ਪੁਰੀ ਜੀ ਜਿਹੜੇ ਬਹੁਤ ਸਾਰੇ ਗੁਣਾਂ ਦੇ ਸੁਮੇਲ ਸਨ। ਜਿਵੇਂ ਮੈਂ ਇੰਟਰੋ ਦੇ ਵਿੱਚ ਦੱਸਿਆ ਸੀਗਾ, ਕਿਉਂਕਿ ਉਹਨਾਂ ਦੇ ਮੁਖਾਰਬਿੰਦ ਤੋਂ ਵੀ ਇਹ ਗੱਲ ਅ, ਦੇਖੀ ਗਈ ਆ, ਉਹਨਾਂ ਨੇ ਵੱਖ-ਵੱਖ ਮੁੱਦਿਆਂ ਤੇ ਚਿੰਤਾ ਕੀਤੀ, ਚਿੰਤਨ ਕਰਦਿਆਂ ਤੇ ਨਾਲ ਦੀ ਨਾਲ ਉਹਨਾਂ ਦਾ ਸਮਾਧਾਨ ਵੀ ਦੱਸਿਆ। ਤੇ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ, ਅਸੀਂ ਇਸ ਗੱਲ ਲਈ ਪ੍ਰਮੋਟ ਨਹੀਂ ਕਰਦੇ ਵੀ ਇਹ ਵੱਖ-ਵੱਖ ਉਹਨਾਂ ਦੇ ਸੁਮੇਲ ਆ ਜਾਂ ਇਹ ਅਲਾਇੰਸ ਕਰ ਰਹੇ ਆ ਜਾਂ ਇਹ ਲੋਕਾਂ ਲਈ ਕੰਮ ਕਰਦੇ ਆ। ਸਾਡਾ ਇਹ ਮਕਸਦ ਹੁੰਦਾ ਇਸ ਚੈਨਲ ਦੇ ਮਾਧਿਅਮ ਤੇ ਲਿਆ ਕੇ ਤਾਂ ਕਿ ਬਹੁਤ ਸਾਰੇ ਲੋਕ ਜਿਹੜੇ ਸਮਾਜ ਲਈ ਕੁਝ ਕਰਨ ਦੀ ਲੱਗਦੇ ਪਰ ਉਹਨਾਂ ਨੂੰ ਕੋਈ ਮਾਰਗਦਰਸ਼ਨ ਨਹੀਂ ਕਰਦਾ, ਉਹ ਇਹੋ ਜਿਹੇ ਲੋਕਾਂ ਤੋਂ ਮਾਰਗਦਰਸ਼ਨ ਲੈ ਕੇ ਜਨਹਿਤ ਦਾ ਕੰਮ ਕਰਨ, ਲੋਕਾਂ ਲਈ ਕੰਮ ਕਰਨ ਦੇ ਪ੍ਰੇਰਿਤ ਹੋਣ। ਸੋ ਅਸੀਂ ਕੋਸ਼ਿਸ਼ ਕਰਾਂਗੇ ਅਗਾਂਹ ਤੋਂ ਵੀ ਇਹੋ ਜਿਹੇ ਸ਼ਖਸੀਅਤਾਂ ਨੂੰ ਆਪਣੇ ਚੈਨਲ ਤੇ ਇਸ ਮੰਚ ਤੋਂ ਲੋਕਾਂ ਤੱਕ ਅ, ਪਹੁੰਚਾਈਏ, ਉਹਨਾਂ ਦੀ ਆਵਾਜ਼ ਪਹੁੰਚਾਈਏ, ਉਹਨਾਂ ਨੂੰ ਦਿਖਾਈਏ ਤਾਂ ਕਿ ਲੋਕ ਜਿਹੜੇ ਆ ਜਨਹਿਤ ਦੇ ਕੰਮ ਲਈ ਹਮੇਸ਼ਾ ਪ੍ਰੇਰਿਤ।